ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਰੋਜ਼ ਦੀ ਤਰ੍ਹਾਂ ਵੀ ਅੱਜ ਫੇਰ ਆਏ ਆਪਾਂ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਸਾਢੇ ਸੱਤ ਹੋ ਚੁੱਕੇ ਆ ਤੇ ਇੱਕ ਅੱਧਾ ਮਿੰਟ ਰਹਿ ਗਿਆ ਵੀ ਬਸ ਬੋਲੀ ਸ਼ੁਰੂ ਹੋਣ ਦੇ ਵਿੱਚ। ਸੱਤ ਇਕੱਤੀ ਕੁੱਤੀ ਤੇ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ। ਤੇ ਟਰਾਲੀਆਂ ਦੀ ਗੱਲ ਕਰੀਏ ਵੀ ਅੱਜ ਉਹੀ ਜਿਹੜੀਆਂ ਸੱਤ ਅੱਠ ਜਿਹੜੀਆਂ ਟਰਾਲੀਆਂ ਆਈਆਂ, ਤੇ ਬਾਕੀ ਬਈ ਰੇਟ ਦੇਖਾਂਗੇ ਅੱਜ ਦਾ ਜਿਹੜਾ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਬਈ ਸ਼ੇਅਰ ਜ਼ਰੂਰ ਕਰੇ ਜੇ। ਤੇ ਪੂਰੇ ਬਈ ਸਾਢੇ ਸੱਤ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ, ਤੇ ਦੇਖਦੇ ਆ ਅੱਜ ਪਹਿਲੀ ਟਰਾਲੀ ਦਾ ਜਿਹੜਾ ਕੀ ਰੇਟ ਲੱਗਦਾ। ਆਮ ਬਈ ਰੇਟ ਦੀ ਗੱਲ ਕਰੀਏ, ਉਹੀ ਬਈ ਜਿਹੜਾ ਚਾਰ ਸੌ ਸਾਢੇ ਤਿੰਨ ਸੌ ਦੇ ਆਸ-ਪਾਸ ਜਿਹੜਾ ਚੱਲ ਰਿਹਾ, ਤੇ ਬਾਕੀ ਡੇਲੀ ਦਾ ਰੇਟ ਹੁੰਦਾ ਵਾਧਾ ਘਟਦਾ ਹੀ ਰਹਿੰਦਾ। ਤੇ ਬਾਕੀ ਰੇਟ ਅੱਜ ਦਾ ਦੇਖਦੇ ਆ ਕਿੱਥੋਂ ਤੱਕ ਜਾਊਗਾ। ਬਾਕੀ ਰੌਣਕ ਮੇਲਾ ਬਈ ਤੁਸੀਂ ਦੇਖ ਸਕਦੇ ਹੋ। ਅੱਛਾ, ਲਓ ਵੀ ਸ਼ੁਰੂ ਆ ਕੰਮ।
ਅਰੇ ਕਈ ਗਏ, ਕਈ ਆਏ ਆ।
ਹੋਰ ਕਿਵੇਂ ਕਿਵੇਂ
ਉਹ ਖੰਨੇ ਆ ਗਿਆ, ਖੰਨੇ ਲਾਉਂਦਾ।
ਉੱਥੇ ਨਾ ਲੱਗ ਸੌ ਰੁਪਏ ਟਿਕਟ ਕਰ ਦਿੰਦਾ।
ਹਾਂ ਹਾਂ ਉਹਨਾਂ ਦੇ।
ਇਹਦਾ ਕੇਬਲ ਹੀ ਲੈ ਜੂਗਾ, ਕੇਬਲ ਦੇ ਕੰਮ ਤੇ
ਚੱਲ ਕੇਵਲਾ ਹੋ ਗਏ ਸਾਢੇ ਸੱਤ।
ਥੋੜੀ ਵਾਲੇ ਤੇਰਾ ਟਾਈਮ ਪਾਸ ਕਰਨਾ ਚੰਗਾ, ਇੰਨੀ ਵੀ ਚਾਹੀਦੀ ਹੈ।
ਚੱਲ
ਹਾਂ ਬਾਈ, ਬੋਲੋ।
ਕਰ ਸ਼ੁਰੂ।
ਆਇਓ ਬਾਈ। ਦੇਖੋ ਜੀ ਚਾਚਾ, ਇਹ ਨਿਕਲੂਗੇ ਗਿੱਲੀ ਗੁੱਲੀ ਤਾਂ ਨਹੀਂ?
ਨਹੀਂ ਨਹੀਂ, ਅੱਜ ਹੀ ਸਾਰੀ ਅੱਜ ਹੀ।
ਬੋਲੋ ਜੀ। ਬੋਲੋ ਬੋਲੋ। ਨਹੀਂ ਬੋਲਦੇ, ਨਹੀਂ ਬੋਲਦੇ। ਦੋ ਸੌ ਰੁਪਈਆ ਯਾਰ ਬੁਲਾਵਾਂਗੇ ਫਿਰ। ਦੋ ਸੌ ਰੁਪਈਆ, ਦੋ ਸੌ ਰੁਪਈਆ, ਦੋ ਸੌ ਰੁਪਈਆ।
ਦੋ ਸੌ ਪੰਜ ਕਰ।
ਪੰਜ, ਦੋ ਸੌ ਪੰਜ, ਦੋ ਸੌ ਪੰਜ। ਬੋਲਣਾ ਬਾਈ ਕਿੰਨਾ ਚਾਚਾ ਜੀ? ਦੋ ਸੌ ਪੰਜ ਰੁਪਈਏ।
ਲੋ ਵੀ ਪਹਿਲੀ ਟਰਾਲੀ ਲੱਗੀ ਆ ਬਈ ਦੋ ਸੌ ਤੇ ਪੰਜ ਰੁਪਏ। ਤੇ ਬਾਕੀ ਅੱਗੇ ਦੇਖਦੇ ਆ।
ਤੇਰੇ ਦੇ ਕੇ ਜਾਨਾ ਵਾਧੂ। ਠੀਕ ਆ ਬਾਈ, ਅੰਦਰ ਦੀ ਬਾਹਰ ਦੀ
ਤੂੜੀ ਅੰਦਰ ਦੀ ਤੂੜੀ ਇਹ ਵੀ ਨਿਕਲੂਗੀ। ਦੋ ਭਾਤੀ ਜੀ ਕਿਉਂ ਆ ਬਾਈ?
ਗਿੱਲੀ ਗੁੱਲੀ ਤਾਂ ਨਹੀਂ
ਐਂ ਆ, ਵਿੱਚ ਵੜ ਖਾ ਕੇ ਵੇਖ ਲਾ।
ਵਿੱਚ ਵੜ ਕੇ ਨਹੀਂ ਮਿਲਦਾ, ਉੱਥੇ ਵੇਖੂਗਾ।
ਨਹੀਂ ਨਹੀਂ, ਆਹ ਪੰਡਾ ਪੁੰਡਾ ਵੇਖ ਲੈ, ਐਂ ਨਿਕਲੂਗੀ।
ਨਹੀਂ ਤੈਨੂੰ ਦੱਸਿਆ ਵੀ ਐਂ ਨਿਕਲੇ ਆ, ਵੇਖ ਕੇ ਬੋਲੀ ਦਿਓ ਬਾਈ ਇਹਨੂੰ।
ਹਾਂ, ਐਂ ਨਿਕਲੂਗੀ। ਕੰਨ ਕੁੰਨ ਨਾਲ ਹੋ ਜਾਂਦੀ ਹੈ।
ਹਾਂ, ਰੰਗ ਇਹ ਜਿਹਾ ਹੈਗਾ, ਤੂੜੀ ਆ,
ਰੰਗ ਇਹ ਸਾਰਾ ਇਹੋ ਜਿਹਾ ਬਣੂਗਾ। ਕੋਈ ਮਰਜ਼ੀ ਪੰਡਾ ਫੋੜ ਲਾ, ਗਿੱਲੀ ਨਹੀਂ ਨਿਕਲਦੀ।
ਗਿੱਲੀ ਨਹੀਂ ਹੋ। ਬੋਲੋ ਜੀ ਬੋਲੋ।
ਤੂੜੀ ਆ।
ਚਲ ਦੋ ਸੌ ਰੱਖ ਦੇ।
ਦੋ ਸੌ ਰੁਪਿਆ, ਦੋ ਸੌ ਪੰਜ, ਦਸ, ਪੰਦਰਾਂ, ਢਾਈ ਸੌ, ਪਚਵੰਜਾ, ਸੱਠ,
ਢਾਈ ਸੌ ਕਰ।
ਯਾਰ ਤੁਹਾਨੂੰ ਬਹਿ ਇੱਕ ਬੰਦਾ ਹੋਰ।
ਪੈਂਹਠ, ਸੱਤਰ, ਦੋ ਸੌ ਸੱਤਰ, ਪਝੱਤਰ, ਅੱਸੀ, ਦੋ ਸੌ ਅੱਸੀ, ਪਚਾਸੀ, ਨੱਬੇ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਤਿੰਨ ਸੌ ਸੱਠ ਰੁਪਏ। ਬੋਲਾਂ ਬਾਈ ਕਿਨੇ? ਤਿੰਨ ਸੌ ਸੱਠ ਰੁਪਏ ਬਾਈ।
ਲੋ ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਸੱਠ ਰੁਪਈਏ। ਕੋਈ ਨਾ, ਤੇ ਬਾਕੀ ਅੱਗੇ ਦੇਖਦੇ ਆ।
ਪਰ ਉਧਰ ਤੋੜ ਲਾਂਗੇ ਫਿਰ।
ਆ ਤਾਂ ਨਹੀਂ ਨਿਕਲਦੀ ਬਾਈ ਵਿੱਚੋਂ, ਬਾਲੀ ਨਾ ਨਿਕਲੇ। ਬੋਲੋ ਜੀ।
ਲੋ ਵੀ ਬਾਹਰ ਦੀ ਤੂੜੀ ਇਹ।
ਇਹਦੇ ਨਾਲ ਦੀ ਵਿੱਚ ਮੈਂ ਆ ਸਕਦੀ ਬਈ ਮਾੜੀ ਮੋਟੀ। ਡੇਢ ਸੌ ਰੁਪਿਆ, ਡੇਢ ਸੌ, ਡੇਢ ਸੌ, ਪਚਵੰਜਾ ਜੀ, ਸੱਠ, ਪੈਂਹਠ, ਇਹਦਾ ਦੋ ਸੌ, ਦੋ ਸੌ ਰੁਪਿਆ। ਬੋਲਣਾ ਬਾਈ ਕਿਨੇ? ਦੋ ਸੌ ਰੁਪਿਆ ਬਾਈ ਜੀ।
ਲੋ ਵੀ ਦੋ ਸੌ ਰੁਪਈਏ ਲੱਗੀ ਇਹ, ਤੇ ਬਾਕੀ ਤੂੜੀ ਚੈੱਕ ਕਰ ਸਕਦੇ ਹੋ।
ਕੀ ਆ ਬਾਈ? ਉਹ ਜਾਣਦਾ ਨਹੀਂ, ਨਾਲ ਹੀ ਲੈ ਜੀ, ਇੱਥੇ ਖੜਾ ਏ। ਟਰਾਲੀ ਕਿਹਦੀ ਵੀਰੇ? ਬਾਹਰ ਦੀ ਅੰਦਰ ਦੀ ਬਾਈ?
ਤੂੜੀ ਤਾਂ ਅੰਦਰ ਤੋਂ ਹੀ ਆ ਇਹ।
ਆਹ ਵੇਖੋ ਜੀ ਬਈ, ਤੂੜੀ ਅੰਦਰ ਦੀ ਤੇ ਰੰਗ ਹੈ ਜਾਂ ਨਿਕਲਦਾ ਵਿੱਚੋਂ, ਵੇਖ ਕੇ ਬੋਲੀ ਦਿਓ ਇਹਨੂੰ। ਬੋਲੋ ਬਾਈ। ਦੋ ਸੌ ਰੁਪਿਆ, ਦੋ ਸੌ, ਪੰਜ, ਦਸ, ਪੰਦਰਾਂ। ਕਿੱਥੇ ਜਾਣੀ ਹੈ?
ਘਰ ਵਾਲੇ।
ਘਰ ਵਾਲੇ ਜਾਏਗਾ ਬਾਈ?
ਬੋਲੀ ਬੋਲੀ ਨਹੀਂ ਜਾਣਾ ਵੀ। ਪੰਦਰਾਂ ਰੁਪਏ, ਵੀਹ ਰੁਪਏ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਢਾਈ ਸੌ, ਪਚਵੰਜਾ, ਸੱਠ, ਪੈਂਹਠ, ਦੋ ਸੌ ਪੈਂਹਠ ਰੁਪਏ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤਿੰਨ ਸੌ ਪੱਚੀ ਬੋਲਾਂਗੇ ਨਾ, ਤਿੰਨ ਸੌ ਪੱਚੀ ਚੱਲਵੀਂ।
ਲਓ ਵੀ ਇਹ ਟਰਾਲੀ ਲੱਗੀ ਹੈ ਤਿੰਨ ਸੌ ਤੇ ਪੱਚੀ ਰੁਪਏ। ਬਾਕੀ ਅੱਗੇ ਦੇਖਦੇ ਆ। ਤੇ ਜ਼ਿਆਦਾਤਰ ਬਈ ਤੂੜੀ ਅੱਜ ਬਾਹਰ ਦੀ ਜਿਹੜੀ ਬੋਲੀ ਹੋ ਕੇ ਹਟੀ ਆ। ਇਹ ਤੂੜੀ ਜ਼ਰੂਰ ਅੰਦਰ ਦੀ ਸੀ, ਪਰ ਰੰਗ ਬਈ ਮੈਲਾ ਸੀ ਇਹਦੇ ਵਿੱਚ ਵੀ। ਤੇ ਬਾਕੀ ਬਈ ਅੱਗੇ ਦੇਖਦੇ ਆ, ਇਹ ਦੋ ਤੇ ਦੋ ਚਾਰ ਨਗ ਹੋਰ ਖੜੇ ਆ ਹਲੇ।
ਲੋ ਹੂੰ ਤਿੰਨ ਸੌ ਰੁਪਈਆ ਬੋਲੋ ਬਾਈ। ਤਿੰਨ ਸੌ ਰੱਖ ਭਾਈ, ਸਿੰਗਲ ਜਾਣੇਗਾ।
ਇਹ ਵੀ ਜਾੜਾਂਗੇ।
ਪੰਜ ਸੌ ਰੁਪਈਆ।
ਆ ਕਾਦੀ ਇਹ ਅੰਦਰ ਨਹੀਂ ਕਿ ਬਾਹਰ ਨਹੀਂ?
ਤਿੰਨ ਸੌ ਜੀ, ਤਿੰਨ ਸੌ ਬਾਹਰ ਦੀ ਆਈ, ਬਾਹਰ।
ਤਿੰਨ ਸੌ
ਸਾਢੇ ਤਿੰਨ ਸੌ ਕਰ।
ਸੱਠ ਰੁਪਈਏ, ਸੱਤਰ, ਚਾਰ ਸੌ ਦਸ, ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ, ਪੰਜ ਸੌ, ਪੰਜ ਸੌ ਰੁਪਈਆ ਬੋਲਾਂਗੇ ਨਾ।
ਚਾਰ ਸੌ ਕਰ। ਸਾਢੇ ਚਾਰ ਸੌ। ਪੰਜ ਸੌ ਕਰ।
ਚੱਲ ਵੀ ਪੰਜ ਸੌ।
ਚੱਲ ਵੀ ਭੇਜ ਦਿਓ ਚਾਚਾ।
ਲਓ ਵੀ ਪੰਜ ਸੌ ਰੁਪਈਆ ਲੱਗੀ ਇਹ ਟਰਾਲੀ, ਤੂੜੀ ਵੀ ਬਈ ਬਾਹਰ ਦੀ ਸੀ ਨਾਲੇ। ਤੇ ਬਾਕੀ ਅੱਗੇ ਦੇਖਦੇ ਆ।
ਕੀ ਦੇ ਇਹਦੇ ਨਾਲ ਜਾਣਾ, ਖੜ ਜਾ ਫਿਰ ਨਾਲ ਹੀ ਆਊਗਾ।
ਉੱਥੇ ਕੋਈ ਨਹੀਂ।
ਕਿਹਦੇ ਨਾਲ ਚੱਲਣਾ? ਆਹ
ਇਹਦਾ ਬੰਦਾ ਗਿਆ ਵੀ ਲੈ ਜਾਂਦਾ। ਗਿਆ ਇੱਕ ਹੋਰ ਸੁਣ।
ਬੰਦਾ ਗਿਆ ਬਾਈ, ਬੰਦਾ ਗਿਆ। ਹਾਂ, ਸੋਨੂ ਗਿਆ।
ਸੰਧੂ ਹਸਪਤਾਲ ਕੋਲ ਆ ਜਾ। ਚੱਲ ਚੱਲ, ਆ ਗਏ ਅਸੀਂ ਉੱਥੇ।
ਆ ਉੱਥੇ ਜਾ ਵੜਾ ਬਸ।
ਆ ਪਊ ਇੱਕ ਹੋਰ, ਪਊ ਇੱਕ ਹੋਰ। ਕੋਈ ਗੱਲ ਨਹੀਂ, ਬਾਹਰ ਪਿਆ।
ਆ ਕਿੱਥੋਂ ਨਿਕਲਿਆ ਬਾਈ?
ਆਹ ਵੇਖ ਲੈ ਯਾਰ, ਲਾਈ ਆ।
ਕਿਹਦੀ ਡਾਲੀ ਆ?
ਆਹ ਤਾਂ ਬਾਹਰ ਦੀ
ਜਾ ਕੀ ਲਿਆਇਆ ਔਲਖਾ ਲਿਓ।
ਚੱਲ ਕੋਈ ਨਹੀਂ।
ਆ ਤਾਂ ਦੀ ਅਗਲੇ ਨੂੰ, ਕੋਈ ਨਹੀਂ, ਉੱਥੇ ਹੋਰ ਨਿਕਲੇ ਫੇਰ ਗੱਟਾ ਭਰ ਲਿਆਉਂਦੇ ਹੁੰਦੇ ਅਗਲੇ।
ਉਹ ਲਾਈ ਤਾਂ ਲੈ ਲੈ। ਇਹ ਵਿੱਚੋਂ ਹੋਰ ਇਹ ਹੈ ਬਾਹਰ ਦੀ ਤੂੜੀ ਹੈ।
ਉਹ ਨਾ ਮਿੱਟੀ ਆ ਗਈ, ਮਿੱਟੀ ਦਾ ਆ ਗਈ, ਜਿਹੜੇ ਹੋਰ ਨਿਕਲਦਾ ਸੀ।
ਉਹ ਬਾਈ ਹੋਰ ਨਾ ਨਿਕਲਿਆ ਵੇ। ਹਾਂ, ਨਿਕਲ ਆਈ ਦਾ ਵਜਨ ਕਰ ਲਿਆ ਜੋ ਨਾਲ।
ਨਹੀਂ ਯਾਰ, ਮੈਂ ਹਾਂ, ਥੱਲੇ ਨਿਕਲੂਗਾ ਯਾਰ, ਇਹ ਕਿਹੜੀ ਗੱਲ ਹੈ ਯਾਰ, ਜਦੋਂ ਬਾਹਰ ਦੀ ਹੈਗੀ ਹੈ ਯਾਰ ਇਹ।
ਯਾਰ ਤੂੰ ਲਾਉਣੀ ਲਾਇਆ ਨਹੀਂ ਨਾਲ ਹੈ। ਤੂੜੀ ਬਾਹਰ ਦੀ ਆ ਦੱਸੀ ਜਾਂਦਾ ਆ ਨਿਕਲਿਆ, ਹੋਰ ਨਹੀਂ ਨਿਕਲਦਾ। ਜੇ ਨਿਕਲਿਆ ਤਾਂ ਕੱਢ ਲਿਆ ਜੋ ਹੈ। ਆਹ ਨਿਕਲਿਆ ਸੀ। ਸਾਢੇ ਤਿੰਨ ਸੌ, ਸੱਠ, ਸੱਤਰ, ਤਿੰਨ ਸੌ ਸੱਤਰ ਬੋਲਾਂਗੇ ਨਾ। ਅੱਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਬੋਲਾਂਗੇ ਨਾ। ਚਾਰ ਸੌ ਤੀਹ ਰੁਪਏ ਬਾਈ।
ਲਓ ਵੀ ਇਹ ਟਰਾਲੀ ਵੀ ਲੱਗੀ ਚਾਰ ਸੌ ਤੀਹ ਰੁਪਏ, ਅੰਦਰ ਬਾਹਰ ਦੀ ਵੀ ਤੂੜੀ ਸੀ ਵੀ। ਤੇ ਬਾਕੀ ਅੱਗੇ ਦੇਖਦੇ ਆ।
ਚਾਰ ਸੌ ਤੀਹ। ਇੱਥੇ ਬੋਰਡ ਹੀ ਲਾਉਣੀ ਬਾਈ। ਆਵੇ ਇੱਥੇ ਡੇਰੇ ਕੋਲੇ।
ਹਾਂਜੀ ਹਾਂਜੀ, ਖਾਲੀ ਵੇਟ ਕਰਾਵਾਂਗੇ ਆਪਾਂ ਯਾਰ, ਕਰਾਂਗੇ ਨਾ, ਖਾਲੀ ਕਰਾਵਾਂਗੇ। ਆਪਣੀ ਚਲੋ ਵੀਰੇ, ਅੰਦਰ ਦੀ ਬਾਹਰ ਦੀ
ਅੰਦਰ ਦੀ ਅੰਦਰ।
ਪੁੱਛੋ, ਲੈਣੀ ਤਾਂ ਬਾਈ ਬਾਹਰ ਹੀ ਦੀ।
ਜਾੜੂ ਜਾੜੂ
ਕਿੱਥੇ ਬਹਿ ਵਾਲਾ ਸਾਹਮਣੇ।
ਸਰਾਊ
ਬੋਲੋ ਜੀ।
ਸਾਢੇ ਤਿੰਨ ਸੌ ਤਾਂ ਰੱਖ,
ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ,
ਸੱਠ
ਚਾਰ ਸੌ ਕਰ ਪੂਰਾ,
ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਰ ਸੌ ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ ਬੋਲਾਂਗੇ ਨਾ?
ਪੰਦਰਾਂ ਕਰ, ਪੱਚੀ ਕਰ।
ਚਾਰ ਸੌ ਪਚਾਨਵੇਂ ਕਿੱਥੇ ਲਾਉਣੀ? ਆਪਣੇ ਇੱਥੇ
ਚਾਰ ਸੌ ਤੇ ਪਚਾਨਵੇਂ ਰੁਪਏ ਵੀ ਇਹਦਾ ਰੇਟ ਰਿਹਾ। ਅੰਦਰ ਦੀ ਵੀ ਤੂੜੀ ਇਹ ਸੀਗੀ ਤੇ ਬਾਕੀ ਅੱਗੇ ਦੇਖਦੇ ਹਾਂ, ਲਾਸਟ ਇੱਕ ਟਰਾਲੀ ਰਹਿ ਗਈ।
ਹੈ ਹੀ ਨਹੀਂ ਚਾਹੀਦੀ ਕੋਈ। ਤਿੰਨ ਹੋ ਗਏ।
ਆਹ ਤਾਂ ਜਮੇ ਹੀ ਹੋਰ ਤੂੜੀ ਤਾਂ ਮਿੱਟੀ ਜੀ ਦੀ ਆ।
ਹਾਂ, ਗੱਟਾ ਹੀ ਹਾਂ, ਬਾਹਰ ਦੀ ਹੈ ਕੋਪ ਕੱਪ ਦੀ ਹੈ,
ਹਾਂ ਹਾਂ ਹਾਂ, ਬੋਲ।
ਹੈਂ
ਕੋਪ ਕੱਪ ਦੀ ਹੈ, ਬਾਹਰ ਦੀ ਹੈ।
ਭਲਾਤੀ
ਕਿਹਦੀ ਹੈ ਬਾਈ? ਅੰਦਰ ਦੀ ਹੈ ਬਾਈ? ਆ ਜਿਵੇਂ ਨਿਕਲਦੀ ਆ।
ਯਾਰ ਆ ਯਾਰ, ਫੇਰ ਅਗਲਾ
ਆਈ ਹੈ।
ਯਾਰ ਆ ਉਹ ਨਿਕਲਦਾ ਯਾਰ।
ਕਿੱਦੇ ਲਾਇਆ ਤੂੰ? ਨਹੀਂ ਚੱਕਿਆ। ਬੋਲ ਹਨਾ
ਤਾਂ ਹੀ ਬਲਤਾਂ ਵਾਲਾ ਤੂੜੀ ਦਾ ਤਾਂ ਲਾਇਆ
ਬਾਈ, ਵੇਖ ਕੇ ਬੋਲੀ ਲਓ, ਮਾੜੀ ਮੋਟੀ ਆ ਸਕਦੀ ਹੈ ਯਾਰ। ਬੋਲੋ
ਮੈਂ ਤੂੜੀ ਦਾ ਪੁੱਛਿਆ ਹੀ ਹੁਣ ਤਾਂ ਕਿੰਨੇ ਵਜੇ ਬੋਲੀ ਸਟਾਰਟ ਹੋ ਗਈ ਤਾਂ ਲਾਇਆ।
ਇਹ ਲਈ ਤਾਂ ਪਤਾ ਹੀ ਨਹੀਂ ਲੱਗਿਆ ਕਿਹੜਾ।
ਕਰਦਾ ਬਹੁਤ ਹੈ ਯਾਰ।
ਬੋਲੋ ਹੀ ਬੋਲੋ।
ਨਹੀਂ, ਆਪਾਂ ਨਹੀਂ ਲੈਣੀ,
ਕਰਦਾ ਤਿੰਨ ਸੌ ਯਾਰ, ਆਪਣਾ ਹੀ ਕਰਦੇ।
ਲੈਵਲ ਜਾਓਗੇ ਜੀ? ਤਿੰਨ ਸੌ ਰੁਪਿਆ, ਪੰਜ,
ਆਪਾਂ ਲੈਣੀ ਨਹੀਂ ਇਹ। ਗਰਦਾ ਬਾਲਾ ਹੈ ਯਾਰ।
ਦਸ, ਪੰਦਰਾਂ,
ਹਾਂ, ਗਰਦਾ ਬਾਲਾ ਹੈ, ਗਰਦਾ ਹੀ ਬਹੁਤ ਹੈ ਯਾਰ।
ਤਿੰਨ ਸੌ ਪੰਦਰਾਂ, ਵੀਹ, ਪੱਚੀ, ਤੀਹ,
ਪੱਚੀ ਕਰ
ਸਾਢੇ ਤਿੰਨ ਸੌ ਕਰ ਯਾਰ,
ਸਾਢੇ ਤਿੰਨ ਸੌ,
ਦੇ ਦੇ।
ਸਾਢੇ ਤਿੰਨ ਸੌ ਬੋਲਣਾ ਬਾਈ ਜੀ ਨੇ। ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ,
ਸੱਠ ਕਰ, ਸੱਤਰ ਕਰ ਯਾਰ,
ਗਰਦਾ ਬਹੁਤ ਹੈ।
ਅੱਸੀ ਕਰ ਯਾਰ।
ਅੱਸੀ,
ਕਾਹਨੂੰ ਲੈ ਚੱਲਾ।
ਤਿੰਨ ਸੌ ਅੱਸੀ ਬੋਲਾਂਗੇ ਨਾ?
ਚੱਲ ਬਾਬਾ, ਚੱਲ ਆ ਜਾ ਨਾਲ।
ਚਲੋ ਜੀ, ਤਿੰਨ ਸੌ ਅੱਸੀ।
ਲੋ ਵੀ ਇਹਦਾ ਰੇਟ ਲੱਗਿਆ ਤਿੰਨ ਸੌ ਤੇ ਅੱਸੀ ਰੁਪਏ ਤੇ ਅੰਦਰ ਵੀ ਤੂੜੀ ਇਹ ਸੀਗੀ ਤੇ ਪਰ ਬਈ ਅੱਜ ਜਿਹੜਾ ਰੇਟ ਆ ਗਈ ਆ ਬਈ ਅੱਜ ਇੱਕ ਟਰਾਲੀ ਪੰਜ ਸੌ ਨੂੰ। ਤੇ ਬਾਕੀ ਤਿੰਨ ਚਾਰ ਜਿਹੜੇ ਨਗ ਸੀ ਉਹਨਾਂ ਨੂੰ ਚੰਗਾ ਰੇਟ ਬਈ ਮਿਲ ਗਿਆ। ਤੇ ਆਮ ਬਈ ਰੇਟ ਦੀ ਗੱਲ ਕਰੀਏ ਤਾਂ ਉੱਥੇ ਜੀ ਰਿਹਾ ਜੇ, ਪਰ ਵੀ ਇੱਕ ਦੋ ਟਰਾਲੀਆਂ ਜਿਹੜੀਆਂ ਗਈਆਂ ਪੰਜ ਸੌ, ਇੱਕ ਗਈ ਹੈ ਚਾਰ ਸੌ ਪਚਾਨਵੇਂ ਰੁਪਏ, ਇੱਕ ਗਈ ਹੈ ਪੰਜ ਸੌ ਰੁਪਏ ਨੂੰ। ਤੇ ਅੱਜ ਜਿਹੜੇ ਨੌ ਦਸ ਨਗ ਅੱਜ ਆਏ ਸੀਗੇ।
ਆਇਆ ਹੀ ਨਹੀਂ ਯਾਰ ਬਾਈ ਯਾਰ। ਪਰਸੋਂ ਤੂੜੀ ਲੈ ਉੱਥੋਂ ਉਹਨਾਂ ਕਰਕੇ ਲੱਗੋ ਡੇਢ ਸੌ ਰੁਪਏ ਲੈਣਾ ਜਿੱਥੇ ਮਰਜ਼ੀ ਜਾਵੇ, ਭਾਵੇਂ ਤੈਨੂੰ ਕਿਰਾਇਆ ਮਿਲੂਗਾ।